ਪਰ ਅੱਜ ਆ ਬਦਲਾਅ ਵਾਲਿਆਂ ਨੂੰ ਵੀ ਬੜਾ ਟਾਈਮ ਨਹੀਂ ਟਿਕਣ ਦੇਣਗੇ। ਇਹ ਪੰਜਾਬ ਹੈ, ਇਹ ਜਿਹਨੂੰ ਯੂਪੀ ਬਿਹਾਰ ਨਾ ਸਮਝ ਲਿਓ। ਇਹ ਜਦੋਂ ਆਪਦੀ ਆਈ ਤੇ ਉਹਨਾਂ ਚੀਕਾਂ ਮਰਵਾ ਦਿੰਦੇ, ਚੀਕਾਂ। ਇਹ ਭਗਵੰਤ ਮਾਨ ਨੂੰ ਦੱਸ ਦਿਓ।
ਭਾਨੇ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ ਤੇ ਅੱਜ ਪਹੁੰਚੇ ਆ ਭਾਨੇ ਦੇ ਪਿੰਡ ਕੋਟਦੋਨਾ, ਜਿੱਥੇ ਕਿ 29 ਤਰੀਕ ਦੀ ਕਾਲ ਦਿੱਤੀ ਗਈ ਸੀ ਤੇ ਇਕੱਠ ਰੱਖਿਆ ਗਿਆ ਹੈ। ਸਟੇਜ ਜੋ ਕਿ ਤਿਆਰ ਕੀਤੀ ਜਾ ਰਹੀ ਹੈ, ਜਿਹੜੇ ਲੋਕ ਨੇ, ਪਬਲਿਕ ਹੈ, ਸੰਗਤ ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਨਾਲ ਕੁਝ ਵੀਰ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਵੀਰ, ਤੁਸੀਂ ਭਾਨੇ ਵੀਰ ਨਾਲ ਰਹਿੰਦੇ ਰਹੇ ਹੋ, ਕਿਵੇਂ ਦੇਖਦੇ ਹੋ ਵੀ ਕਿਵੇਂ ਕਰ ਰਹੀ ਹੈ ਸਰਕਾਰ?
ਧੱਕਾ ਕਰ ਰਹੀ ਹੈ ਜੀ ਸਰਕਾਰ ਤੇ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ।
ਹੂੰ
ਜਿਹੜੇ ਝੂਠੇ ਬਲੇਮ ਹੈ, ਇਹ ਨਹੀਂ ਲਾਉਣੇ ਚਾਹੀਦੇ ਜੀ।
ਹੂੰ
ਤੇ ਸਾਰਾ ਜੱਗ ਜ਼ਾਹਿਰ ਹੈ ਵੀ ਇਹ ਸਭ ਝੂਠੇ ਆ ਪਰਚੇ ਕਰੇ ਗਏ ਜੀ।
ਹੁਣ ਜਿਹੜੇ ਇਲਜ਼ਾਮ ਲਗਾ ਰਹੇ ਨੇ ਵੀ ਚੈਨੀ ਚੋਰ ਜਾਂ ਹੋਰ ਕੋਈ ਇਲਜ਼ਾਮ ਲਗਾ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਹੋ ਸਕਦੀਆਂ?
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗਦਾ, ਤੁਹਾਨੂੰ ਲੱਗਦਾ ਜੀ ਹੋ ਰਹੀਆਂ ਇਹ ਚੀਜ਼ਾਂ? ਹੋ ਸਕਦੀਆਂ ਇਹ ਚੀਜ਼ਾਂ?
ਹੂੰ
ਕਦੇ ਵੀ ਨਹੀਂ ਹੋ ਸਕਦਾ।
ਹੂੰ
ਉਹ ਬੰਦਾ ਘਰੋਂ ਵੀ ਜ਼ਮੀਨ ਜਾਇਦਾਦ ਦਾ ਮਾਲਕ ਹੈ ਤੇ ਚੰਗਾ ਸੋਹਣਾ ਘਰ ਬਣਾਇਆ ਵਾ।
ਹੂੰ
ਬਾਕੀ ਅਸੀਂ ਵੀਡੀਓ ਬਣਾਉਂਦੇ ਆ, ਮਿਹਨਤ ਕਰਦੇ ਆ ਔਰ ਮਿਹਨਤ ਕਰਕੇ ਆਪਦੇ ਖਾਣ ਪੀਣ ਜੋਗੇ ਸਾਨੂੰ ਪੈਸੇ ਆਉਂਦੇ, ਸਾਨੂੰ ਕੀ ਲੋੜ ਆ ਚੈਨੀਆਂ ਚੋਰੀ ਕਰਨ ਦੀ?
ਹੂੰ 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 ਅੱਛਾ, ਕਿਵੇਂ ਦੇ ਸਰਕਾਰਾਂ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ?
ਤੇ ਇਹ ਧੱਕਾ ਜੀ। ਜੀ ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ ਹੈ। ਔਰ ਸੱਚ ਜਿਹੜਾ ਸਾਹਮਣੇ ਆਉਣਾ ਚਾਹੀਦਾ। ਜੇ ਸਰਕਾਰਾਂ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਇਦਾਂ ਧੱਕਾ ਨਾ ਕਰੋ ਜੀ।
ਲੱਗਦਾ ਵੀ ਕਿਸੇ ਨੂੰ ਇਨਸਾਫ ਦਿਵਾਉਣਾ ਜਾਂ ਕਿਸੇ ਦੀ ਮਦਦ ਕਰਨੀ ਇਹ ਜੁਰਮ ਹੋ ਜਾਂਦਾ ਅੱਜ ਕੱਲ੍ਹ?
ਇਹ ਤਾਂ ਫਿਰ ਇਹੀ ਲੱਗਦਾ ਨਾ, ਜਿਹੜਾ ਬੰਦਾ ਸੱਚ ਬੋਲਦਾ, ਜਿਹੜੇ ਬੰਦੇ ਨੇ ਸੱਚ ਦੀ ਆਵਾਜ਼ ਉਠਾਈ, ਲੋਕਾਂ ਦੇ ਏਜੰਟਾਂ ਤੋਂ ਪੈਸੇ ਮੜਵਾਏ ਤੇ ਉਹਦੇ ਨਾਲ ਧੱਕਾ ਹੋ ਰਿਹਾ, ਤਾਂ ਫਿਰ ਇਹੀ ਲੱਗਦਾ ਜੀ ਵੀ ਸੱਚ ਬੋਲਣਾ ਇੱਥੇ ਗਲਤ ਹੈ, ਸੱਚ ਨਹੀਂ ਬੋਲਣਾ ਇੱਥੇ।
ਹੂੰ ਹੂੰ ਤੇ ਜਿਨ੍ਹਾਂ ਨੇ ਇੱਥੇ ਪਹੁੰਚਣਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲਾਈਵ ਚੱਲ ਰਿਹਾ ਜੀ?
ਬਿਲਕੁਲ ਜੀ, ਜਿੰਨੇ ਵੀ ਦੋਸਤ ਮਿੱਤਰ ਸੁਣ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਹੱਥ ਬੰਨ੍ਹ ਕੇ ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ ਸਾਰੇ ਪਹੁੰਚੋ। ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ ਜੀ, ਬਹੁਤ ਦੂਰੋਂ ਦੂਰੋਂ, ਰਾਜਸਥਾਨ, ਜੰਮੂ ਕਸ਼ਮੀਰ, ਹਰਿਆਣੇ ਤੋਂ, ਪੰਜਾਬ ਚੋਂ ਤਾਂ ਆਈ ਆ ਰਹੇ ਆ ਜੀ।
ਹੂੰ ਹੂੰ
ਬਹੁਤ ਵੱਡਾ ਇਕੱਠ ਰਿਕਾਰਡ ਤੋੜੂਗਾ ਜੀ।
ਕਿਵੇਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਅੱਜ ਇੱਥੇ?
ਸਾਰੇ ਜੀ ਬਿਲਕੁਲ, ਚਾਹ ਪਾਣੀ ਦਾ ਲੰਗਰ, ਪ੍ਰਸ਼ਾਦਾ ਪਾਣੀ ਸਾਰਾ, ਜਿੰਨੇ ਸੰਗਤ ਆਊਗੀ ਚੱਲ ਕੇ ਉਹਨਾਂ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ, ਬੈਠਣ ਦਾ ਵਧੀਆ ਦਰੀਆਂ ਵਿਛਾਈਆਂ ਥੱਲੇ ਸਾਰਾ ਪ੍ਰਬੰਧ ਕਰਿਆ ਗਿਆ ਜੀ।
ਹੂੰ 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 ਠੀਕ ਹੈ ਜੀ।
ਜੀ।
ਹੋਰ ਵੀ ਸੰਗਤ ਇੱਥੇ ਮੌਜੂਦ ਆ, ਨੌਜਵਾਨ ਮੌਜੂਦ ਨੇ ਇੱਥੋਂ ਦੇ ਲੋਕਲ ਪਿੰਡਾਂ ਦੇ, ਗੱਲਬਾਤ ਕਰਦੇ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕਦੋਂ ਪਹੁੰਚੇ ਰੇ?
ਅਸੀਂ ਸਵੇਰੇ ਆ ਗਏ ਸੀਗੇ 7 ਵਜੇ।
7 ਵਜੇ, ਠੀਕ ਹੈ।
ਹਾਂਜੀ,
ਕਦੋਂ ਪਤਾ ਲੱਗਦਾ ਵੀ ਭਾਨੇ ਨਾਲ ਇਦਾਂ ਹੋ ਰਿਹਾ?
ਸਾਨੂੰ ਰੋਜ਼ ਹੀ ਪਤਾ ਲੱਗਦਾ ਰਹਿੰਦਾ ਜੀ। ਅਸੀਂ ਬਾਈ ਨਾਲ, ਲੱਖੇ ਨਾਲ ਜੁੜੇ ਹੋਏ ਹਾਂ ਜੀ।
ਹੂੰ
ਭਾਨੇ ਸਿੱਧੂ ਨਾਲ ਵੀ ਲਿਆ ਜੀ ਸਾਡੀ, ਤੇ ਸਾਨੂੰ ਰੋਜ਼ ਹੀ ਪਤਾ ਲੱਗਦਾ ਰਹਿੰਦਾ ਜੀ।
ਹੂੰ ਹੂੰ
ਹਾਂਜੀ।
ਤੇ ਹੋਰ ਵੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੀਰ, ਕਦੋਂ ਪਹੁੰਚੇ ਇੱਥੇ?
ਮੈਂ ਜੀ ਲੁਧਿਆਣੇ ਤੋਂ ਆਇਆ, ਹੁਣੀ ਰੀਸੈਂਟਲੀ ਵਿਦਇਨ 5 ਮਿੰਟ ਦੇ ਵਿੱਚ ਪਹੁੰਚਿਆ ਜੀ।
ਓਕੇ ਓਕੇ।
ਸੋ ਭਾਨੇ ਵੀਰ ਨਾਲ ਮੈਂ ਵੱਧੋ ਵੱਧ ਮੈਨੂੰ 20 ਤੋਂ 25 ਦਿਨ ਹੋਏ ਆ ਜੀ।
ਹੂੰ
ਸੋ ਮੈਂ ਨਾ 1.5-2 ਸਾਲ ਤੋਂ ਇੱਕ ਏਜੰਟ ਆ, ਉਹਦੇ ਖਿਲਾਫ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੂੰ ਦੇ ਵੀ ਚੁੱਕਿਆ ਸੀਗਾ, ਬਟ ਮੇਰੀ ਸੁਣਵਾਈ ਨਹੀਂ ਹੋ ਰਹੀ ਸੀਗੀ।
ਹੂੰ ਹੂੰ ਹੂੰ
ਤੇ ਜਿਸ ਦਿਨ ਮੈਂ ਇੱਥੇ ਪਹੁੰਚਿਆ,
ਹੂੰ
ਜਿਸ ਦਿਨ ਮੈਂ ਇੱਥੇ ਪਹੁੰਚਿਆ ਤੇ ਮੈਂ ਸਾਰੀ ਗੱਲ ਭਾਨੇ ਵੀਰ ਦੇ ਭਰਾ ਅਮਨੇ ਵੀਰ ਨਾਲ ਸਾਰੀ ਗੱਲਬਾਤ ਕੀਤੀ ਤੇ ਅਮਨੇ ਵੀਰ ਨੇ ਜਦੋਂ ਉਸ ਏਜੰਟ ਨੂੰ ਕਾਲ ਕੀਤੀ ਤੇ ਉਹਨੇ ਮੈਨੂੰ 10 ਦਿਨਾਂ ਦਾ ਟਾਈਮ ਦੇ ਦਿੱਤਾ ਕਿ ਕਹਿੰਦਾ ਤੁਹਾਡੇ 10 ਦਿਨਾਂ ਦੇ ਵਿੱਚ ਅਸੀਂ ਹੀਲਾ ਕਰਕੇ ਦੇਵਾਂਗੇ।
ਹੂੰ ਹੀਲਾ ਕਰਕੇ ਦੇਵਾਂਗੇ।
ਜਿਹੜਾ ਕਿ ਡੇਢ ਦੋ ਪੌਣੇ ਦੋ ਸਾਲ ਤੋਂ ਮੈਂ ਮਗਰ ਪਿਆ ਹੋਇਆ ਸੀ, ਉਹ ਏਜੰਟ ਮੈਨੂੰ ਅੱਜ ਤੱਕ ਕਦੇ ਕਾਲ ਨਹੀਂ ਆਈ ਤੇ ਇੱਕ ਕਾਲ ਦੇ ਕਰਕੇ ਹੀ ਮੈਨੂੰ ਉਸ ਬੰਦੇ ਦੀ ਏਜੰਟ ਦੀ ਕਾਲ ਆ ਗਈ।
ਹੂੰ ਹੂੰ
ਸੋ ਮੈਂ ਤਾਂ ਇਹੀ ਕਹਿਣਾ ਕਿ ਜੋ ਭਾਨੇ ਵੀਰ ਕਰਕੇ ਉਸ ਏਜੰਟ ਦੀ ਕਾਲ ਆਈ, ਉਸ ਏਜੰਟ ਨੇ ਮੇਰੇ ਨਾਲ ਸਹਿਮਤੀ ਜਤਾਈ ਆ, ਹਜੇ ਮੇਰੇ ਪੈਸੇ ਨਹੀਂ ਵਾਪਸ ਆਏ, ਪਰ ਜਿੱਥੇ ਭਾਨਾ ਵੀਰ ਲੜ ਰਿਹਾ ਇਹ ਹੈਗਾ ਹੱਕ ਤੇ ਸੱਚ ਦੀ ਲੜਾਈ, ਤੇ ਫੇਰ ਅਸੀਂ ਭਾਈ ਸਾਰੇ ਆਵਾਂਗੇ ਹੀ ਆਵਾਂਗੇ ਤੇ ਨਾਲ ਖੜਾਂ ਤੇ ਖੜਾਂਗੇ।
ਹੂੰ ਹੂੰ ਸੱਚ ਦੀ ਲੜਾਈ। ਹੂੰ ਨਹੀਂ, ਇਲਜ਼ਾਮ ਲਗਾਉਂਦੇ ਵੀ 10,000 ਰੁਪਏ ਰਿਸ਼ਵਤ ਲੈ ਲਈ, ਇੱਦਾਂ ਲੈ ਲਿਆ, ਵੀ ਹੋ ਸਕਦਾ ਤੂੰ ਤੁਹਾਡੇ ਵੀ ਪੈਸੇ ਵਾਪਸ ਮੁੜਾਏ ਹੋਣੇ।
ਉਹ ਮੈਂ ਜੀ ਕਹਿੰਦਾ ਜਿੱਦਣ ਮੈਂ ਜਿਸ ਦਿਨ ਆਇਆ ਸੀਗਾ ਨਾ ਇੱਥੇ, ਇਕੱਠ ਜਿਹੜਾ ਉੱਥੇ ਸੀਗਾ ਨਾ, ਜਦੋਂ ਗੱਲਬਾਤ ਕਰਦੇ ਸੀਗੇ ਨਾ ਤੇ ਜਿੰਨੇ ਬੰਦੇ ਖੁਸ਼ ਹੋ ਕੇ ਵੀ ਜਾਂਦੇ ਸੀਗੇ, ਤੇ ਉਸ ਹਿਸਾਬ ਨਾਲ ਤਾਂ ਚੈਨੀ ਚੋਰੀ ਦਾ ਤਾਂ ਜਿਹੜਾ ਇਹ ਪਰਚਾ ਵਾ ਹਨਾ, ਉਹ ਤਾਂ ਮੈਂ ਕਹਿੰਦਾ ਇੱਕ ਗੰਦੀ ਸੋਚ ਜਿਹਨੂੰ ਕਹਿ ਦਈਏ ਨਾ ਕਿ ਕਿਸੇ ਕਿੱਥੇ ਸਰਕਾਰ ਉਤਰ ਗਈ, ਉਹ ਬਣਦਾ ਹੀ ਨਹੀਂ, ਤੁਕ ਹੀ ਨਹੀਂ ਬਣਦਾ ਜੀ।
ਹੂੰ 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 ਹੂੰ
ਉਸ ਬੰਦੇ ਨਾਲ ਜਦੋਂ ਤੁਸੀਂ ਆਪ ਵੀ ਮਿਲੋਗੇ ਨਾ ਜਾਂ ਉਹਦੇ ਪਰਿਵਾਰ ਨਾਲ, ਅਮਨਾ ਵੀਰ ਹੋ ਗਿਆ, ਹੋਰ ਬੰਦੇ ਹੈਗੇ ਨੇ, ਇਹ ਬਣਦਾ ਹੀ ਤੁਕ ਹੀ ਨਹੀਂ ਬਣਦਾ ਜੀ ਕਿਸੇ ਤਰ੍ਹਾਂ ਦਾ ਵੀ।
ਹੂੰ ਬਜ਼ੁਰਗੋ, ਪਹੁੰਚੇ ਹੋ, ਕਿਵੇਂ ਦੇਖਦੇ ਹੋ ਭਾਨੇ ਦੀ ਸੋਚ ਨੂੰ?
ਬਸ।
ਭਾਨੇ ਦੀ ਸੋਚ ਬਹੁਤ ਵਧੀਆ ਜੀ।
ਹੂੰ
ਇਹ ਤਾਂ ਸਰਕਾਰਾਂ ਦੀ ਨੀਤੀ ਦੇਖ ਰਹੀ ਹੈ ਤੁਹਾਨੂੰ, ਜੋ ਕੁਝ ਵੀ ਕਰ ਰਹੇ ਗਲਤ ਕਰ ਰਹੀ ਹੈ।
ਹੂੰ ਹੂੰ ਹੂੰ
ਉਹ 10,000 ਵਾਲਾ ਬੰਦਾ ਜੀ ਕਰੋੜਾਂ ਦਾ ਬੰਦਾ ਉਹ, ਠੀਕ ਹੈ ਨੀ? ਕੰਮ ਬਹੁਤ ਵਧੀਆ ਨੇ ਉਹਦੇ, ਚੰਗੀ ਸੋਚ ਵਾਲਾ ਹੈ।
ਹੂੰ ਕਹਿੰਦੇ ਮਾੜਾ ਬੋਲਦਾ ਸੀਗਾ ਲੋਕਾਂ ਨੂੰ।
ਮਤਲਬ ਜੀ ਜਦੋਂ ਕੋਈ ਮੈਂ ਤੁਹਾਨੂੰ ਮਾੜਾ ਬੋਲੂ, ਤੁਸੀਂ ਮੈਨੂੰ ਫੁੱਲ ਪਾਉਂਗੇ ਜੀ, ਠੀਕ ਹੈ ਨਾ ਜੀ?
ਹੂੰ ਹੂੰ
ਉਹ ਤਾਂ ਬਹੁਤ ਮਤਲਬ ਕਿ ਉਹ ਹੈ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਇਹ ਸਰਕਾਰ ਦੀ ਨੀਤੀ ਦੇ ਮੁਤਾਬਕ ਹੀ ਚੱਲ ਰਿਹਾ ਹੈ।
ਆਪਣਾ ਕਿਹੜਾ ਪਿੰਡ ਹੈ ਜੀ, ਕਿੱਥੋਂ ਆਏ ਹੋ?
ਇਹੀ ਪਿੰਡ ਹੈ ਜੀ, ਕੋਟਦੁੱਨਾ ਹੈ।
ਕੋਟਦੁੱਨਾ ਹੀ ਹੈ।
ਹਾਂਜੀ,
ਤੇ ਇੱਥੇ ਵਿਚਰਦਾ ਹੋਣਾ ਤੁਹਾਡੇ ਵਿੱਚ?
ਬਹੁਤ ਵਧੀਆ ਬੰਦਾ ਵਿਚਰਨ ਵਾਲਾ, ਮਤਲਬ ਉੱਚੀ ਸੋਚ ਦਾ ਮਾਲਕ ਹੈ ਜੀ।
ਹੂੰ
ਇਹ ਨਹੀਂ ਹੈਗਾ ਵੀ ਆਪਾਂ ਨੂੰ ਜਿਵੇਂ ਆਪਾਂ ਵਿਹਲੇ ਤੁਰੇ ਫਿਰਦੇ ਹਾਂ ਜਾਂ ਆਪਣੀ ਪਰਿਵਾਰ ਤੱਕ ਸੋਚ ਰੱਖਦੇ ਹਾਂ, ਉਹ ਸੋਚ ਵਾਲਾ ਨਹੀਂ ਜੀ।
ਹੂੰ ਹੂੰ
ਉਹ ਇੱਕ ਸਮਾਜਿਕ ਸੇਵਕ ਭਲਾਈ ਵਾਲੀ ਸੋਚ ਵਾਲਾ ਬੰਦਾ ਜੀ ਉਹ।
ਹੂੰ ਤੁਹਾਡੇ ਪਿੰਡ 'ਚ ਵੀ ਇਕੱਠ ਹੁੰਦਾ ਸੀਗਾ, ਲੋਕ ਬਾਹਰੋਂ ਆਉਂਦੇ ਸੀਗੇ, ਮਤਲਬ ਕਿ ਕਿਵੇਂ ਦੇਖਦੇ ਹੋ ਵੀ ਇੱਕ ਭਲਾਈ ਦਾ ਕੰਮ ਕਰਦਾ ਸੀ?
ਹਾਂਜੀ ਹਾਂਜੀ, ਬਹੁਤ ਭਲਾਈ ਦੇ ਜੀ, ਸਭ ਆਪਦੇ ਬਾਰੇ ਤਾਂ ਸੋਚਿਆ ਹੀ ਨਹੀਂ ਉਹਨੇ ਕਦੇ ਜੀ, ਭਲਾਈ ਬਾਰੇ ਸੋਚਦਾ ਸੀ।
ਹੂੰ ਹੂੰ ਕਿਉਂਕਿ ਪੂਰਾ ਪਰਿਵਾਰ ਵਧੀਆ ਉਹਨਾਂ ਦਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਸੋ ਦੇਖ ਸਕਦੇ ਹੋ ਜਿਹੜੇ ਲੋਕ ਨੇ ਇੱਥੇ ਲਗਾਤਾਰ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਹੋਰ ਵੀ ਸੰਗਤਾਂ ਸਾਡੇ ਨਾਲ ਮੌਜੂਦ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਇੱਥੇ ਪਹੁੰਚੇ ਕੋਟਦੁੰਨੇ?
ਵੀਰ ਜੀ। ਗੱਲ ਇਹ ਹੈ ਵੀ ਜਿਹੜਾ bhanasidhu ਹੈ, ਇਹ ਕਾਮ ਅੱਛੇ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਬੰਦਾ ਹੈ।
ਹੂੰ
ਇੱਕ ਮਤਲਬ ਮੰਨਿਆ ਜਾਵੇ ਇਹ ਵੀ ਜਦੋਂ ਕਿਸੇ ਦੀ ਗੱਲ ਸੁਣਦਾ ਭਾਵੁਕ ਹੁੰਦਾ ਹੈ, ਕਿਉਂਕਿ ਵੀ ਕਿਸੇ ਦੀ ਸਮੱਸਿਆ ਇਸ ਨਾਲ ਜੋ ਹੋ ਰਹੀ ਹੈ ਉਹ ਲਗਭਗ ਮੇਰੇ ਨਾਲ ਹੀ ਹੋ ਰਹੀ ਹੈ, ਮੇਰੇ ਨਾਲ ਹੀ ਹੋ ਰਹੀ ਹੈ।
ਹੂੰ ਹੂੰ ਮੇਰੇ ਨਾਲ ਹੋ ਰਹੀ ਹੈ। ਹੂੰ
ਥੋੜ੍ਹਾ ਜਿਹਾ ਬੰਦੇ ਨੂੰ ਐ ਹੁੰਦਾ ਜਜ਼ਬਾਤੀ ਥੋੜ੍ਹਾ ਹੈਗਾ, ਪਰ ਉਸ ਬੰਦੇ ਨੂੰ ਮਤਲਬ ਉਹਦੇ ਨਾਲ ਦੋ ਗੱਲਾਂ ਕਰਨੀਆਂ ਜ਼ਰੂਰ ਚਾਹੁੰਦਾ ਇਹ।
ਹੂੰ
ਕਿਉਂ ਜਦੋਂ ਬੰਦੇ ਨਾਲ ਦਲੀਲ ਨਾਲ ਗੱਲ ਕੀਤੀ ਜਾਂਦੀ ਹੈ, ਕਿਸੇ ਨਾਲ ਵੀ, ਕਿਸੇ ਏਜੰਟ ਨਾਲ, ਕਿਸੇ ਸਰਕਾਰੀ ਬੰਦੇ ਨਾਲ, ਕਿਸੇ ਅਫਸਰ ਦੇ ਨਾਲ, ਜਦੋਂ ਦਲੀਲ ਨਾਲ ਗੱਲ ਕੀਤੀ ਜਾਂਦੀ ਹੈ, ਉੱਥੇ ਫਿਰ ਬੰਦੇ ਨੂੰ ਭੱਜਣਾ ਪੈਂਦਾ ਹੈ। ਉੱਥੇ ਦਾ ਇਹ ਖਿਆਲ ਆ ਵੀ ਕਿਸੇ ਅਸੀਂ ਜ਼ਿਮੀਂਦਾਰ ਹਾਂ ਵੀ ਸਾਡੇ ਅਸੀਂ ਕੋਈ ਜ਼ਮੀਨ ਵੇਚ ਕੇ ਏਜੰਟ ਨੂੰ ਪੈਸੇ ਦਿੰਦਾ ਹੈ, ਕੋਈ ਘਰ ਗਹਿਣੇ ਰੱਖਦਾ ਹੈ, ਕੋਈ ਗੱਡੀ, ਕੁਛ ਕੁਛ ਕਰਕੇ ਵੀ ਉਹ ਕਰਕੇ ਕੁਛ ਕੀ ਅੱਛੀ ਗੁੱਡਵਿਲ ਹੈ ਬੰਦੇ ਦੀ। ਲੋਕਾਂ ਨੇ ਹੰਗਾਰਾ ਦਿੱਤਾ, ਜਿਨ੍ਹਾਂ ਦੇ ਪੈਸੇ ਮਾਤੜੇ ਮਰੇ ਮੁਰਗੇ ਉੱਜੜੇ ਵੇ ਅਸੀਂ ਦੁਬਾਰਾ ਵਸ ਗਏ। ਅਸੀਂ ਲੋਕ ਸੋਚਦੇ ਵੀ ਹਾਂ ਐਸੇ ਬੱਚੇ ਸਾਨੂੰ ਚਾਹੀਦੇ ਨੇ, ਵੀ ਉਸ ਕਰਕੇ ਮਤਲਬ ਜਦੋਂ ਇਸ ਗੱਲ ਨੂੰ ਹੋਣ ਲੱਗੀ, ਇਹ ਸਾਡੀਆਂ ਸਰਕਾਰਾਂ ਨੂੰ ਅੱਛਾ ਨਹੀਂ ਲੱਗ ਰਿਹਾ ਹੈਗਾ।
ਤੁਹਾਡੇ ਮਨ 'ਚ ਦਰਦ ਹੈਗਾ ਤਾਂ ਅੱਜ ਪਹੁੰਚੇ ਇੱਥੇ?
ਪੂਰਾ ਦਰਦ ਹੈ। ਸਾਡਾ ਖੰਨੇ ਦੇ ਕੋਲ ਬੀਬੀਪੁਰ ਸਾਡਾ ਪਿੰਡ ਹੈ।
ਠੀਕ ਹੈ ਜੀ।
ਇਹ ਸਾਡਾ ਨੰਬਰਦਾਰ ਹੈ, ਪ੍ਰਧਾਨ ਆ ਗੁਰਦੁਆਰੇ ਸਾਹਿਬ ਦਾ।
ਠੀਕ ਹੈ ਜੀ।
ਇਹ ਸਾਡਾ ਕਾਕਾ, ਸਾਡਾ ਆਪਣਾ ਪੁੱਤਰ ਹੈ। ਇਹ ਭਰਾ ਮੇਰਾ ਛੋਟਾ, ਇਹ ਸਾਡਾ ਜਥੇਦਾਰ ਸਾਡਾ।
ਠੀਕ ਹੈ ਜੀ।
ਇਹ ਸਾਰੇ ਬੰਦੇ ਅਸੀਂ ਸਪੈਸ਼ਲ ਇਸੇ ਕਰਕੇ ਆਏ ਆ ਵੀ ਉਹਨੂੰ ਹਰ ਪੱਖ ਤੋਂ ਇਨਸਾਫ ਮਿਲਣਾ ਚਾਹੀਦਾ ਔਰ ਮਹਾਰਾਜ ਚੜ੍ਹਦੀ ਕਲਾ ਵੀ ਰੱਖਣਗੇ, ਕਿਉਂਕਿ ਜੋ ਬੰਦਾ ਹੱਕ ਸੱਚੀ ਲੜਾਈ ਦੇਖੋ ਉਹਨੂੰ ਠੇਸਾਂ ਵੱਜਦੀਆਂ ਨੇ।
ਠੀਕ ਹੈ ਜੀ।
ਜੇ ਕਹੀਏ ਵੀ ਅੰਦਰ ਸੁੱਤੇ ਹੀ ਪਈ ਯਾਰ, ਅਸੀਂ ਗੱਲਾਂ ਵੀ ਸੱਚੀਆਂ ਕਰੀਏ, ਇਹ ਗੱਲਾਂ ਦੋ ਨਹੀਂ ਹੁੰਦੀਆਂ ਹੈਗੀਆਂ। ਵੀ ਉਸ ਕਰਕੇ ਵੀ ਮਹਾਰਾਜ ਸੱਚੇ ਪਾਤਸ਼ਾਹ ਇਹੀ ਕਾਮਨਾ ਕਰਦੇ ਆ, ਇਸੇ ਕਰਕੇ ਵੀ ਉਹਨੂੰ ਚੜ੍ਹਦੀ ਕਲਾ ਰੱਖੇ।
ਪਰਿਵਾਰ ਕਹਿੰਦਾ ਹੈ ਵੀ ਸਰਕਾਰ ਮਤਲਬ ਕਿ ਭਾਨੇ ਨੂੰ ਖਤਰਾ ਵੀ ਹੋ ਸਕਦਾ ਹੈ।
ਬਿਲਕੁਲ ਬਿਲਕੁਲ 100% ਵੀਰੇ ਖਤਰਾ ਹੋ ਸਕਦਾ ਹੈ। ਔਰ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਉਹਨੂੰ ਸੈਲਫ ਡਿਪੈਂਡ ਹੋ ਕੇ ਸੈਲਫ ਸੁਰੱਖਿਅਤ ਰਹਿਣਾ ਚਾਹੀਦਾ ਹੈ। ਆਪਣੇ ਸਾਡੇ ਭਾਈਚਾਰੇ ਨੂੰ, ਸਾਡੇ ਭਰਾਵਾਂ ਨੂੰ ਉਹਦੇ ਨਾਲ ਮਤਲਬ ਇੱਕ ਸੁਰੱਖਿਆ ਗਾਰਡ ਦੇ ਤੌਰ ਤੇ ਵਿਚਰਨਾ ਚਾਹੀਦਾ ਸਾਨੂੰ ਅੱਜ ਕਿਤੇ।
ਠੀਕ ਹੈ, ਧੰਨਵਾਦ।
ਹਾਂ, ਬਹੁਤ ਧੰਨਵਾਦ ਜੀ। ਬਸ ਮਹਾਰਾਜ ਚੜ੍ਹਦੀ ਕਲਾ ਰੱਖਣ ਤੁਹਾਨੂੰ ਵੀ, ਤੁਹਾਡੇ ਚੈਨਲ ਨੂੰ ਵੀ, ਸਾਰੇ। ਬਸ ਇਹ ਸਾਡਾ ਵੀਰ ਸਾਡਾ ਰਿਹਾ ਹੋ ਜੇ ਬਾਇੱਜ਼ਤ, ਬਸ ਜਿਹੜੀ ਗੱਲ ਹੈਗੀ।
ਠੀਕ ਹੈ। ਸੋ ਦੇਖ ਸਕਦੇ ਹੋ ਅੱਜ ਜਿਹੜੀਆਂ ਇਹ ਤਸਵੀਰਾਂ ਨੇ ਪਿੰਡ bhanasidhu ਦੇ ਪਿੰਡ ਕੋਟਦੁੰਨੇ ਦੀਆਂ, ਜਿੱਥੇ ਕਿ ਅੱਜ ਇੱਥੇ ਪਹੁੰਚੇ, ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰਦੇ ਰਹਾਂਗੇ। ਇਸੇ ਤਰ੍ਹਾਂ ਰਾਜ ਸਿੰਘ ਖਾਲਸਾ ਜੋ ਕਿ ਵੀਰ ਸਾਡੇ ਨਾਲ ਮੌਜੂਦ ਨੇ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿੰਨੀ ਕੁ ਸੰਗਤ ਪਹੁੰਚ ਰਹੀ ਹੈ ਅੱਜ ਇੱਥੇ?
ਸੰਗਤ ਦਾ ਬਾਈ ਪਤਾ ਨਹੀਂ, ਰਿਕਾਰਡ ਟੁੱਟ ਜਾਣੇ ਆ, ਐਂ ਲਾ ਲਓ ਵੀ ਇਤਿਹਾਸ ਰਚਿਆ ਜਾਣਾ ਅੱਜ। ਜਿਹੜੇ ਜਾਗਦੀਆਂ ਜ਼ਮੀਨ ਵਾਲੇ ਭਰਾ ਨੇ ਸਾਰੇ ਪਹੁੰਚ ਰਹੇ ਆ। ਭਗਵੰਤ ਮਾਨ ਸਾਹਿਬ ਨੂੰ ਉਹ ਗੱਲ ਉੱਥੇ ਲਿਖੀ ਹੋਈ ਹੈ ਕਿ ਬਦਲਾਅ ਨਹੀਂ ਬਦਲਾਖੋਰੀ। ਜਦੋਂ ਬਦਲਾਖੋਰੀ ਹੋਣ ਲੱਗ ਜੇ ਸਮਝ ਲਓ ਤੇ ਸਰਕਾਰ ਬਿਲਕੁਲ ਬੈਕਫੁੱਟ ਤੇ ਚਲੀ ਜਾਂਦੀ ਹੈ। ਪਹਿਲਾਂ ਵੀ ਇਹੀ ਕੁਝ ਹੁੰਦਾ ਰਿਹਾ। ਭਗਵੰਤ ਮਾਨ ਨੂੰ ਲੋਕਾਂ ਨੇ ਜਿਤਾਇਆ ਤਾਂ ਹੀ ਸੀ ਕਿ ਯਾਰ ਸਾਡੇ ਤੇ ਝੂਠੇ ਪਰਚੇ ਹੁੰਦੇ ਆ, ਸਾਡੇ ਨਾਲ ਐਵੇਂ ਹੁੰਦਾ, ਸਾਡੇ ਨਾਲ ਐਵੇਂ ਹੁੰਦਾ। ਪਰ ਉਹ ਤੋਂ ਵੱਧ ਕੇ ਕਿਤੇ, ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੱਧ ਕੇ ਕਿਤੇ ਭਗਵੰਤ ਮਾਨ ਅੱਜ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਦੁਖੀ ਕਰ ਰਿਹਾ, ਤਸ਼ੱਦਦ ਕਰਾ ਰਿਹਾ, ਉਹਨੂੰ ਜੇਲ੍ਹਾਂ 'ਚ ਧੱਕ ਰਿਹਾ। ਲਾ ਲਓ ਵੀ ਪੂਰਾ ਪੰਜਾਬ ਅੱਜ ਉੱਠ ਕੇ ਉਰੇ ਆ ਜਾਊਗਾ। ਇਤਿਹਾਸ ਅੱਜ ਕੋਟਦੁੰਨੇ ਦੀ ਮੰਡੀ 'ਚ ਰਚਿਆ ਜਾਣਾ ਹੈ। ਇੰਨਾ ਇਕੱਠ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਪਿੰਡਾਂ ਦੇ ਵਿੱਚੋਂ ਫੋਨ ਆ ਗਏ ਕਿ ਬਈ 10-10 ਟਰਾਲੀਆਂ ਲੈ ਕੇ ਚੱਲ ਪਿਆਂਗੇ, ਟਰਾਲੀਆਂ ਲੈ ਕੇ।
ਬਾਈ, ਮਦਦ ਕਰਨੀ ਕੋਈ ਗੁਨਾਹ ਹੁੰਦੀ ਆ?
ਭਗਵੰਤ ਮਾਨ ਦੇ ਹਿਸਾਬ ਨਾਲ ਤਾਂ ਗੁਨਾਹ ਹੈ, ਪਰ ਜੇ ਆਪਾਂ ਸਮਾਜ ਸੇਵੀ ਤੌਰ ਤੇ ਸੋਚੀਏ, ਇਨਸਾਨੀਅਤ ਤੌਰ ਤੇ ਸੋਚੀਏ, ਮਦਦ ਕਰਨ ਵਾਲਾ ਬੰਦਾ ਐ ਲਾ ਲਓ ਰੱਬ ਰੂਪੀ ਹੁੰਦਾ। ਹੁਣ ਲਾ ਲਓ ਜਿਹੜੇ ਬੰਦਿਆਂ ਦਾ 20-20 ਲੱਖ ਰੁਪਇਆ ਮੁੜ ਆਇਆ, ਉਹਨਾਂ ਦਾ ਐ ਲਾ ਲਓ ਵੀ ਚੁੱਲ੍ਹੇ 'ਚ ਅੱਗ ਬਲ ਗਈ। ਕਈ ਪਰਿਵਾਰ ਨੇ ਅੱਜ ਉਰੇ ਵੀ ਆਏ ਹੋਏ ਆ। ਇੱਕ ਬਾਪੂ ਆਇਆ ਹੁਸ਼ਿਆਰਪੁਰ ਤੋਂ, ਉਹ ਕਹਿੰਦਾ ਮੇਰਾ 25 ਲੱਖ ਰੁਪਇਆ ਸੀ, ਫੌਜ ਦੇ ਵਿੱਚੋਂ ਰਿਟਾਇਰ ਹੋਇਆ ਸੀ ਤੇ 25 ਦਾ 25 ਲੱਖ ਰੁਪਇਆ ਉਹਨੇ ਠੱਗ ਏਜੰਟ 'ਚ ਫਸਾ ਲਿਆ।
ਵਾਪਸ ਕਰਾਤਾ?
ਨਹੀਂ, ਠੱਗ ਏਜੰਟ 'ਚ ਫਸ ਗਿਆ।
ਅੱਛਾ, ਫਸ ਗਿਆ।
ਤੇ ਭਾਨੇ ਕੋਲ ਆਇਆ ਤੇ ਭਾਨੇ ਨੇ ਫੋਨ ਕੀਤਾ ਤੇ 9 ਲੱਖ ਰੁਪਇਆ ਵਾਪਸ ਆ ਗਿਆ। ਜਿਹੜਾ ਬਾਕੀ ਪੈਸੇ ਰਹਿ ਗਏ ਉਹ ਹਲੇ ਭਾਨੇ ਨੇ ਦੁਬਾਰੇ ਹੋਰ ਮੜਵਾਉਣੇ ਸੀ। ਉਹ 9 ਲੱਖ ਨਾਲ ਉਹਦੇ ਚੁੱਲ੍ਹਿਆਂ 'ਚ ਅੱਗ ਬਲ ਗਈ। ਹੁਣ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਕਿ ਜਹਾਜ਼ਾਂ 'ਚ ਬਹਿ ਕੇ ਚੁੱਲ੍ਹਿਆਂ ਦੀ ਅੱਗ ਨਹੀਂ ਪਤਾ ਲੱਗਦੀ। ਮੈਂ ਅੱਜ ਕਹਿਣਾ ਚਾਹਣਾ ਕਿ ਮਾਨ ਸਾਹਿਬ, ਅੱਗ ਤੁਹਾਨੂੰ ਵੀ ਨਹੀਂ ਦਿਖ ਰਹੀ। ਜਿਹੜੇ ਬੰਦੇ ਬਾਲ ਰਹੇ ਨੇ ਅੱਗ ਉਹ ਜੇਲ੍ਹਾਂ 'ਚ, ਜਿਹੜੇ ਬੰਦੇ ਬੁਝਾ ਰਹੇ ਨੇ ਚਿੱਟਾ ਵੇਚਣ ਵਾਲੇ ਉਹ ਬਾਹਰ ਘੁੰਮਦੇ ਆ।
ਨਹੀਂ, ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਲੋਕਾਂ ਦੀ ਸੁਣਦੇ ਆ, ਵੀ ਲੋਕਾਂ ਦੇ ਵਿੱਚ ਵਿਚਰਦੇ ਆ, ਅਸੀਂ ਤਾਂ ਲੋਕਾਂ ਦੀ ਸੁਣਾਂਗੇ, ਪਰ ਇਹ ਤਾਂ ਤੁਸੀਂ ਕਹਿ ਰਹੇ ਵੀ ਉਲਟੇ ਹੋ ਰਿਹਾ।
ਆਹ ਦੇਖ ਲਿਓ ਬਾਈ, ਅੱਜ ਲੋਕ ਤੁਹਾਨੂੰ ਦੱਸਣਗੇ ਵੀ ਕਿਹਦੀ ਸੁਣਦਾ ਭਗਵੰਤ ਮਾਨ, ਕਿਹਦੀ ਨਹੀਂ ਸੁਣਦਾ। ਉਹ ਤਾਂ ਆਪਦੇ 91 ਐਮਐਲਏ ਦੇ ਨਹੀਂ ਸੁਣਦਾ ਬਾਈ, ਲੋਕਾਂ ਦੀ ਕਿੱਥੋਂ ਸੁਣੂ? ਲੋਕ ਤਾਂ ਬਾਹਲੀ ਦੂਰ ਦੀ ਗੱਲ ਹੈ। ਇਹ ਸਿਰਫ ਡਰਾਮੇ ਸੀ, ਇਹ ਸਿਰਫ ਲੋਕਾਂ ਤੋਂ ਵੋਟਾਂ ਲੈਣ ਦੀ ਖਾਤਰ ਭਾਵੁਕ ਕੀਤਾ ਗਿਆ ਸੀ, ਜਜ਼ਬਾਤੀ ਕੀਤਾ ਗਿਆ ਸੀ। ਤੁਸੀਂ ਲਾ ਲਓ ਵੀ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਸਿੱਖੀ ਦੀਆਂ ਜੜ੍ਹਾਂ 'ਚ ਇਹ ਦਾਤੀ ਫੇਰਨ ਲੱਗਿਆ। ਸਭ ਤੋਂ ਪਹਿਲਾਂ ਲੱਖੇ ਸਿਧਾਣੇ ਦੇ ਪਰਚਾ ਦਿੱਤਾ ਤਰਨਤਾਰਨ ਚਿੱਟੇ ਦਾ, ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਇਹਨਾਂ ਨੇ ਡਿਬਰੂਗੜ੍ਹ ਭੇਜਤਾ, ਫਿਰ ਝੋਟੇ ਨੂੰ ਜਿਹੜਾ ਚਿੱਟਾ ਰੋਕਦਾ ਸੀ ਉਹ ਜੇਲ੍ਹ 'ਚ ਸੀ, ਜਿਹੜਾ ਚਿੱਟਾ ਵੇਚਦੇ ਸੀ ਉਹ ਬਾਹਰ ਸੀ। ਹੁਣ bhanasidhu, ਫਿਰ ਮੂਸੇ ਵਾਲੇ ਦਾ ਕਾਤਲ। ਮੈਂ ਪੰਜਾਬ ਦੇ ਉਹਨਾਂ ਅੰਨੇ ਭਗਤਾਂ ਨੂੰ ਪੁੱਛਣਾ ਚਾਹੁੰਦਾ, ਉਹ ਜਿਹੜੇ ਹਜੇ ਵੀ ਮਗਰ ਲੱਗੇ ਫਿਰਦੇ ਆ, ਉਹ ਤੁਹਾਡੇ ਨੌਜਵਾਨਾਂ ਨੂੰ ਤਾਂ ਇਹ ਖਾ ਗਿਆ ਯਾਰ। ਤੁਹਾਡੇ ਨੌਜਵਾਨ ਕਲਮ ਮਾਰਤੀ, ਖੇਡ ਮਾਰਤੀ। ਐ ਲਾ ਲਓ ਵੀ ਸੰਦੀਪ ਨੰਗਲ ਅੰਬੀਆ, ਸਿੱਧੂ ਮੂਸੇ ਵਾਲਾ, ਕਿੰਨੇ ਨੌਜਵਾਨ ਜਿਹੜੇ ਖੋਹ ਲਏ ਯਾਰ, ਚੰਗੇ ਨੌਜਵਾਨ ਜਿਹੜੇ। ਫਿਰ ਅੰਨੇ ਭਗਤ ਪਤਾ ਨਹੀਂ ਕਿਉਂ ਇਹਦੇ ਭਗਵੰਤ ਮਾਨ ਭਗਵੰਤ ਕਰੀ ਜਾਂਦੀ ਆ ਯਾਰ। ਇੰਨੀ ਅੰਨੀ ਭਗਤੀ ਚੰਗੀ ਨਹੀਂ ਹੁੰਦੀ। ਜੇ ਪੰਜਾਬ ਲਈ ਖੜਨਾ, ਪੰਜਾਬ ਲਈ ਲੜਨਾ, ਤਾਂ ਅੰਨੀ ਭਗਤੀ ਛੱਡ ਕੇ ਹਾਂ ਦਾ ਨਾਰਾ ਮਾਰ ਦਿਆ ਕਰੋ। ਇਸ ਵਾਰ 60% ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਭਾਨੇ ਦੇ ਹੱਕ 'ਚ ਹਾਂ ਦਾ ਨਾਰਾ ਮਾਰਿਆ। 40% ਰਹਿ ਗਏ ਅੰਨੇ ਭਗਤ, ਉਹ ਵੀ ਆ ਜਾਣਗੇ, ਕੋਈ ਨਹੀਂ ਮੁੜੇ ਆਉਣਗੇ। ਕਿਉਂਕਿ ਪਹਿਲਾਂ ਵੀ ਅਕਾਲੀ ਦਲ ਪਿੱਛੇ ਬਹੁਤ ਸੀ, ਕਾਂਗਰਸ ਪਿੱਛੇ ਬਹੁਤ ਸੀ, ਪਰ ਜਦੋਂ ਸਮਾਂ ਆਉਂਦਾ ਰਿਹਾ, ਸਮਾਂ ਆਉਂਦਾ ਰਿਹਾ, ਬਦਲਾਅ ਵੀ ਕੀਤਾ, ਪਰ ਅੱਜ ਆ ਬਦਲਾਅ ਵਾਲਿਆਂ ਨੂੰ ਵੀ ਬੜਾ ਟਾਈਮ ਨਹੀਂ ਟਿਕਣ ਦੇਣਗੇ। ਇਹ ਪੰਜਾਬ ਹੈ, ਇਹ ਜਿਹਨੂੰ ਯੂਪੀ ਬਿਹਾਰ ਨਾ ਸਮਝ ਲਿਓ, ਇਹ ਜਦੋਂ ਆਪਦੀ ਆਈ ਤੇ ਉਹਦਾ ਚੀਕਾਂ ਮਰਵਾ ਦਿੰਦੇ ਚੀਕਾਂ। ਇਹ ਭਗਵੰਤ ਮਾਨ ਨੂੰ ਦੱਸ ਦਿਓ।
ਭਾਨੇ ਦੇ ਵੀਰ ਹੋਣਾ ਦੀ ਸਟੇਟਮੈਂਟ ਆਉਂਦੀ ਹੈ ਵੀ ਸਾਨੂੰ ਖਤਰਾ ਵੀ ਹੋ ਸਕਦਾ ਭਾਨੇ ਨੂੰ ਕਿਤੇ ਨਾ ਕਿਤੇ।
ਬਿਲਕੁਲ ਬਾਈ, ਖਤਰਾ ਹੈਗਾ ਹੀ ਹੈ। ਹੁਣ ਜਿਹੜੇ ਚਿੱਟਿਆਂ ਨਾਲ ਪੰਗੇ ਲੈਂਦੇ ਆ, ਜਾਂ ਜਿਵੇਂ ਐ ਲਾ ਲਓ ਵੀ ਜਿਹਨੇ ਆ ਕਾਰਪੋਰੇਟ ਘਰਾਣਾ ਹੈ, ਜਿਹੜੇ ਬੰਦੇ ਸਰਕਾਰ ਦੇ ਹੈ ਉਹਨਾਂ ਤੋਂ ਖਤਰਾ ਰਹਿੰਦਾ ਹੀ ਹੈ ਯਾਰ ਸਮਾਜ ਸੇਵੀਆਂ ਨੂੰ। ਐਂ ਦੱਸ ਹੁਣ ਜਿਹੜੇ ਚਿੱਟੇ ਵਾਲੇ ਨੇ ਉਹ ਅੰਨੇ ਹੋ ਕੇ ਨਸ਼ੇ 'ਚ ਕਦੇ ਕੁਝ ਵੀ ਕਰ ਸਕਦੇ ਆ ਬਾਈ। ਉਹ ਤਾਂ ਘਰਾਂ 'ਚ ਵੜ ਜਾਂਦੇ ਆ, ਚਿੱਟਾ ਪੀ ਕੇ ਘਰਾਂ 'ਚ ਵੜ ਜਾਂਦੇ ਆ, ਗੋਲੀਆਂ ਚਲਾ ਦਿੰਦੇ ਆ। ਸਰਕਾਰ ਨੂੰ ਦੀਂਹਦਾ ਨਹੀਂ ਵੀ ਕਿਹਨੂੰ ਖਤਰਾ ਕਿਹਨੂੰ ਨਹੀਂ ਖਤਰਾ। ਇੱਥੇ ਸਰਕਾਰ ਇਹ ਨਹੀਂ ਪਤਾ ਇੱਥੇ ਰੋਡੇ ਭੋਡਿਆਂ ਨੂੰ ਤਾਂ ਸਿਕਿਉਰਿਟੀ ਦੇਈ ਫਿਰਦੀ ਹੈ। ਜਿਹੜੇ ਧਰਮ 'ਚ ਪਾੜ ਪਾਉਂਦੇ ਆ, ਜਿਹੜੇ ਵੰਡਦੇ ਆ ਸਾਨੂੰ ਜਾਤਾਂ ਦੇ ਨਾਂ ਤੇ, ਉਹਨਾਂ ਨਾਲ ਤਾਂ ਗਨਮੈਨ ਲਾ ਰੱਖਿਆ। ਜਿਹੜੇ ਬੰਦੇ ਸਮਾਜ ਸੇਵਾ ਕਰਦੇ ਆ ਉਹਨਾਂ ਕੋਲੇ ਲਾਇਸੈਂਸ ਵੀ ਨਹੀਂ ਹੈਗਾ।
ਵੈਪਨ ਵੀ ਨਹੀਂ ਦਿੰਦੇ ਉਹਨਾਂ ਨੂੰ। ਇਸ ਕਰਕੇ ਸਰਕਾਰ ਨੌਜਵਾਨਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ। ਇਹ ਨੌਜਵਾਨੀ ਪਰ ਇਹਦੀਆਂ ਜੜਾਂ ਹਿਲਾ ਦੂ। ਅੱਜ ਮੈਂ ਭਗਵੰਤ ਮਾਨ ਨੂੰ ਤੁਹਾਡੇ ਜਰੀਏ ਕਹਿਣਾ ਕਿ ਭਗਵੰਤ ਮਾਨਾ, ਕਰਿਆ ਤਾਂ ਤੂੰ ਆਪਦੇ ਫਾਇਦੇ ਨੂੰ ਸੀ ਕਿ ਭਾਨੇ ਦੇ ਪਿੱਛੇ ਲੋਕ ਨਹੀਂ ਲੱਗਣੇ, ਪਰ bhanasidhu ਤੇਰੀਆਂ ਜੜਾਂ 'ਚ ਬਹਿ ਗਿਆ, ਤੇਰੀਆਂ ਜੜਾਂ 'ਚ ਬਹਿ ਗਿਆ, ਤੇਰੀਆਂ ਜੜਾਂ ਹਿਲਾ ਕੇ ਰੱਖ ਦੂਗਾ ਇਹ ਭਾਨਾ। ਅੱਜ ਕੋਟਦੁੱਨੇ ਦੀ ਮੰਡੀ ਦਾ ਇਕੱਠ ਦੱਸ ਦੂ ਕਿ bhanasidhu ਕੌਣ ਸੀ।
ਸੰਗਰੂਰ ਦੇ ਰਹਿਣ ਵਾਲੇ ਨੇ ਸੀਐਮ ਭਗਵੰਤ ਮਾਨ, ਤੇ ਕਿਵੇਂ ਦੇਖਦੇ ਹੋ ਵੀ ਉਹਨਾਂ ਦੀ ਇੱਥੇ ਨੇੜੇ ਤੇੜੇ ਅੱਜ ਇਕੱਠ ਰੱਖਿਆ ਜਾ ਰਿਹਾ?
ਹਾਂ, ਧੌਣ ਚੋਂ ਕਿੱਲੇ ਸੰਗਰੂਰ ਕੱਢਦਾ ਹੈ, 3 ਮਹੀਨਿਆਂ ਬਾਅਦ ਹੀ ਕੱਢਤਾ ਸੀ। ਐਮਪੀ ਦੀ ਚੋਣ ਹਰਾ ਕੇ ਉਹ ਮਾਰੇ, ਜਿਹੜੀ ਇਹਨਾਂ ਦੀ ਗਗਨ ਅਨਮੋਲ ਕਹਿੰਦੀ ਸੀ ਇਹ ਸਾਡੀ ਰਾਜਧਾਨੀ ਹੈ। ਧੌਣ ਚੋਂ ਕਿੱਲੇ ਸੰਗਰੂਰ ਵਾਲੀ ਕੱਢਣਗੇ।
ਦੁਬਾਰਾ ਵੋਟਾਂ ਆ ਰਹੀਆਂ।
ਹਾਂ, ਕੋਈ ਨਹੀਂ, ਆਉਣ ਦੇ, ਦੇਖਾਂਗੇ ਫਿਰ ਝੱਟ। ਐ ਲਾ ਲਾ ਵੀ ਪੰਜਾਬ ਦੇ ਜਿਹੜੇ ਆਮ ਮੁੰਡੇ ਉਹ ਤਾਂ ਹਲੇ ਆਈ ਨਹੀਂ, ਇਹ ਤਾਂ ਯਾਰ ਗੂੰਗੇ ਇਕੱਠੇ ਹੋ ਗਏ। ਜਿਹੜੇ ਪੰਜਾਬ ਦੇ ਆਮ ਮੁੰਡੇ ਉਹ ਤਾਂ ਆਉਣਗੇ। ਇਹ ਤਾਂ ਇੱਕ ਖਾਸ ਪਾਰਟੀ ਬਣ ਗਈ। ਇਹ ਸਿਕਿਉਰਿਟੀ ਕਹਿੰਦਾ ਸੀ, ਸਿਕਿਉਰਿਟੀ ਅੱਜ ਕਿੰਨੀ ਹੈ? ਮਾਂ ਕੋਲੇ ਵੀ ਹੈ, ਭੈਣ ਕੋਲੇ ਵੀ ਹੈ। ਬਾਦਲਾਂ ਕੋਲੇ ਇਹ ਕਹਿੰਦਾ ਹੁੰਦਾ ਸੀ ਬਾਦਲਾਂ ਕੋਲੇ ਸਿਕਿਉਰਿਟੀ ਹੈ, ਉਹਨਾਂ ਤਾਂ ਹਰਸਿਮਰਤ ਵੀ ਜਿੱਤੀ ਹੁੰਦੀ ਸੀ, ਮਜੀਠੀਆ ਵੀ ਜਿੱਤਿਆ ਹੁੰਦਾ ਸੀ, ਬਾਦਲ ਆਪ ਵੀ ਜਿੱਤੇ ਹੁੰਦੇ ਸੀ, ਉਹਨਾਂ ਕੋਲ ਤਾਂ ਸਿਕਿਉਰਿਟੀ ਤਾਂ ਸੀ। ਮੈਂ ਇਹਨੂੰ ਪੁੱਛਣਾ ਚਾਹਣਾ ਕਿ ਤੇਰੇ ਘਰ ਵਾਲੀ ਦੱਸ ਕਿਹੜੀ ਐਮਪੀ ਹੈ, ਤੇਰੀ ਭੈਣ ਦੱਸ ਕਿਹੜੀ ਐਮਐਲਏ ਹੈ, ਤੇਰੀ ਮਾਂ ਦੱਸ ਕਿਹੜੇ ਅਹੁਦੇ ਤੇ ਹੈ, ਜਿਨ੍ਹਾਂ ਨੂੰ ਸਿਕਿਉਰਟੀਆਂ ਕਿੰਨੀਆਂ ਕਿੰਨੀਆਂ ਦੇ ਰੱਖੀਆਂ ਨੇ। ਇਸ ਕਰਕੇ ਬਾਈ ਅੱਜ ਆਹ ਲਾ ਲਓ ਵੀ ਆਹ ਧੌਣ ਚੋਂ ਕੀਲਾ ਅੱਜ ਕੱਢ ਦੇਣਗੇ ਸਾਰੇ ਲੋਕ ਬਾਈ।
ਠੀਕ ਹੈ ਜੀ ਭਾਈ, ਦੇਖ ਸਕਦੇ ਹੋ ਜਿਹੜੇ bhanasidhu ਦੇ ਦੇਖ ਸਕਦੇ ਹੋ।